ਹੈਲੋ ਜੀ, ਸਤਿ ਸ਼੍ਰੀ ਅਕਾਲ, ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਬਹੁਤ ਹੀ ਵਧੀਆ ਸੂਟਸ ਲੈ ਕੇ ਆਏ ਹਾਂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਬਿਲਕੁਲ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ। ਇਹ ਹੈਗੀ ਹੈ ਜੀ ਚਿਕਨ ਕਾਟਨ ਹੈਗੀ ਹੈ, ਹਾਂਜੀ, ਹਕੂਬਾ chikan, tie and dye chikan ਹੈਗੀ ਹੈ, ਤੁਸੀਂ ਦੇਖ ਹੀ ਸਕਦੇ ਹੋ। ਟਾਈ ਐਂਡ ਡਾਈ ਹੈਗੀ ਹੈ, ਚਿਕਨ ਹੈਗੀ ਹੈ, ਪਿਓਰ ਚਿਕਨ ਕਾਟਨ ਹੈਗੀ ਹੈ। ਕਲਰਸ ਕਾਫੀ ਹੈ, ਤੁਸੀਂ ਦੇਖ ਸਕਦੇ ਹੋ। ਪਰ ਮੀਟਰ ਦੇ ਅਕੋਰਡਿੰਗ ਇਹ ਫੈਬਰਿਕ ਰਹੇਗਾ। ਨੈਕਸਟ ਹੈਗਾ Kota doriya ਦੀ ਕਲੈਕਸ਼ਨ ਹੈਗੀ ਹੈ, ਹਾਂਜੀ, ਇਹ ਚੈੱਕ Kota doriya ਦੀ ਸ਼ਰਟ ਐਂਡ ਚੈੱਕ Kota doriya ਦਾ ਦੁਪੱਟਾ, ਨਾਲ ਰਹਿਣ ਵਾਲੀ ਹੈ ਚਿਕਨ ਦੀ ਬਾਟਮ, ਠੀਕ ਹੈ। ਢਾਈ ਢਾਈ ਮੀਟਰ ਦੀ ਕੱਟ, ਢਾਈ ਮੀਟਰ ਦੁਪੱਟਾ, ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਤੇ ਚਿਕਨ ਪਲਾਜ਼ੋ ਐਂਡ ਜਾਂ ਬਾਟਮ ਜੋ ਮਰਜ਼ੀ ਬਣਾ ਸਕਦੇ ਹੋ ਤੁਸੀਂ, ਐਜ਼ you wish. Next ਹੈਗੇ ਕਾਟਨ ਦੇ ਸੂਟਸ, ਪਿਓਰ ਕਾਟਨ ਦੇ ਸੂਟ ਜੋ ਅੱਗੇ ਵੀ ਆਏ ਸੀ, ਬਹੁਤ ਪਿਆਰੇ ਪ੍ਰਿੰਟ ਸੀਗੇ। ਤਾਂ ਇਹਨਾਂ ਵਿੱਚ ਕੁਝ ਪ੍ਰਿੰਟ ਨਿਊ ਐਡ ਕੀਤੇ ਹੈ, ਕੁਝ ਓਲਡ ਹੀ ਹੈ। ਜਿਹੜੇ ਵੀ ਜਿਸਨੇ ਲੈਣੇ ਹੋਏ ਜਲਦੀ ਲੈ ਲਿਓ, ਬਾਅਦ 'ਚ ਮਿਲਦੇ ਨਹੀਂ ਹੈਗੇ। ਫਿਰ ਕਸਟਮਰ ਕਹਿੰਦਾ ਜੀ ਸਾਨੂੰ ਉਹੀ ਚਾਹੀਦੇ ਸੀਗੇ, ਕਿਉਂਕਿ ਬਹੁਤ ਜ਼ਿਆਦਾ ਪ੍ਰਿੰਟ ਸੋਹਣੇ ਆਏ ਸੀ ਲਾਸਟ, ਪਰ ਉਹ ਸਾਰੇ ਰੀਸਟੋਕ ਹੋ ਕੇ ਨਹੀਂ ਆਏ, ਤਾਂ ਹੁਣ ਇਹੀ ਅਵੇਲੇਬਲ ਹੈ ਇਸ ਟਾਈਮ। ਸੋ ਜਿਨ੍ਹਾਂ ਨੇ ਵੀ ਲੈਣੇ ਨਾ, ਜੋ ਸਕਰੀਨਸ਼ੋਟ ਲੈ ਕੇ ਦਿੱਤੇ ਹੋਏ WhatsApp number 'ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰਵਾ ਸਕਦੇ ਹੋ। Cash on delivery available ਨਹੀਂ ਹੈਗੀ, ਪੇਮੈਂਟ ਐਡਵਾਂਸ ਦੇ ਵਿੱਚ ਔਨਲਾਈਨ ਹੀ ਕਰਨੀ ਪਏਗੀ, ਠੀਕ ਹੈ ਜੀ। ਪੇਮੈਂਟ ਕਰਨ ਲਈ ਤੁਸੀਂ Google Pay, PhonePe and direct account ਵਿੱਚ ਵੀ ਪੇਮੈਂਟ ਪਵਾ ਸਕਦੇ ਹੋ ਅਤੇ ਆਪਣਾ ਐਡਰੈਸ ਸੈਂਡ ਕਰਕੇ ਆਪਣਾ ਆਰਡਰ ਪਲੇਸ ਕਰਵਾ ਸਕਦੇ ਹੈਗੇ ਹੋ। ਜੋ ਵੀ ਸੂਟ ਤੁਹਾਨੂੰ ਪਸੰਦ ਹੈਗਾ, ਉਸ ਦਾ ਸਕਰੀਨਸ਼ੋਟ ਲਓ ਅਤੇ ਮੈਨੂੰ WhatsApp 'ਤੇ ਮੈਸੇਜ ਕਰੋ। ਕਲਰਸ ਆਪਸ਼ਨਸ ਕਾਫੀ ਹੈ ਇਸ ਵਿੱਚ, ਤੁਸੀਂ ਦੇਖ ਸਕਦੇ ਹੈਗੇ ਹੋ। ਸੋ ਜਲਦੀ ਤੋਂ ਜਲਦੀ ਆਰਡਰ ਕਰਨ ਲਈ ਮੇਰੇ WhatsApp 'ਤੇ ਕੰਟੈਕਟ ਕਰੋ। ਅਗਰ ਕਿਸੇ ਨੇ ਰੀਸੇਲਿੰਗ ਦਾ ਕੰਮ ਕਰਨਾ, ਸੂਟਸ ਦਾ ਕੰਮ ਕਰਨਾ, ਔਨਲਾਈਨ ਬਿਜ਼ਨਸ ਕਰਨਾ ਚਾਹੁੰਦੇ ਹੋ, ਤਾਂ ਉਹ ਵੀ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਜ਼ੀਰੋ ਇਨਵੈਸਟਮੈਂਟ 'ਤੇ ਬਿਨਾਂ ਪੈਸਾ ਲਗਾਏ ਅਗਰ ਤੁਸੀਂ ਵੀ ਫੋਨ 'ਤੇ ਕੰਮ ਕਰਨਾ ਚਾਹੁੰਦੇ ਹੋ, ਔਨਲਾਈਨ ਸੂਟਸ ਦਾ ਵਰਕ ਕਰਨਾ ਚਾਹੁੰਦੇ ਹੋ, ਕੰਮ ਕਰਨਾ ਚਾਹੁੰਦੇ ਹੋ ਕੋਈ ਵੀ, ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਦਿੱਤੇ ਹੋਏ WhatsApp 'ਤੇ। Thank you so much video ਦੇਖਣ ਲਈ।